ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਕੱਲ੍ਹ ਆਪਾਂ ਫਿਟਰ ਲੱਗੇ ਤੀ ਪਾਉਣ ਤੇ ਫਿਰ ਇਹ ਸਾਫ਼ ਕਰਨੇ ਵਾਲਾ ਸੀ। ਮੈਂ ਕਿਹਾ ਵੀ ਪਾਇਓ ਨਾ ਇਹਨੂੰ, ਪਹਿਲਾਂ ਸਾਫ਼ ਕਰੋ। ਤੇ ਸਾਫ਼ ਕਰਿਆ, ਸਾਫ਼ ਕਰਕੇ ਹੁਣ ਪਾਵਾਂਗੇ ਮਸ਼ੀਨ 'ਚ। ਦਿਖਾਉਂਦੇ ਆ ਤੁਹਾਨੂੰ ਕਿੰਨਾ ਮਾਲਵਾ ਨਿਕਲਿਆ ਇਹਦੇ ਵਿੱਚੋਂ। ਸਾਰਾ ਫੂਸ ਕਬਾੜ ਇਹਦਾ ਵਿੱਚੋਂ ਨਿਕਲਿਆ ਉਰੋਂ, ਆ ਗਰਾਰੀਆਂ ਕੋਲ, ਆ ਪਲੇਟਾਂ ਕੋਲ, ਕਵਰਾਂ ਚੋਂ, ਇਹਨਾਂ ਚੋਂ, ਸਾਰਿਆਂ ਚੋਂ। ਜਦ ਰਿਪੇਅਰ ਕਰਨੀ ਆ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ। ਘੁੰਮਦੀ ਤੀ ਵੈਸੇ, ਵਿੱਚ ਫਸਿਆ ਹੋਇਆ ਸੀ ਬਹੁਤ ਜ਼ਿਆਦੇ, ਤੇ ਹੁਣ ਸੌਖਾ ਹੋ ਗਿਆ, ਕਿਉਂਕਿ ਝੋਨੇ ਦਾ ਜਿਹੜਾ ਨਾੜ ਹੁੰਦਾ ਇਹ ਗਿੱਲਾ ਫਸ ਜਾਂਦਾ ਹੁੰਦਾ ਗੂਲੇ ਲੱਗ ਕੇ, ਕਣਕ ਦਾ ਨਹੀਂ ਲਿਪਟਦਾ ਹੁੰਦਾ ਤੇ ਝੋਨੇ ਦਾ ਜ਼ਰੂਰ। ਕਣਕ ਦਾ ਜੇ ਲਿਪਟੂਗਾ ਤਾਂ ਗੁੱਲੀ ਡੰਡਾ ਲਿਪਟੂਗਾ, ਕਿਉਂਕਿ ਜਿਹੜਾ ਹਰਾ ਹੁੰਦਾ ਗੁੱਲੀ ਡੰਡਾ, ਉਹ ਵੀ ਲਿਪਟ ਜਾਂਦਾ ਹੁੰਦਾ। ਬਾਕੀ ਸੀਲਡ ਰਹਿ ਗਈ ਲਾਉਣ ਤੋਂ, ਪੌੜੀ ਰਹਿ ਗਈ ਮਸ਼ੀਨ ਦੀ ਇੱਧਰ ਲਾਉਣ ਤੋਂ, ਕਿਉਂਕਿ ਐਲੀਵੇਟਰ ਲਾਇਆ ਸੀ, ਇਹਦੇ ਕਰਕੇ ਆਪਾਂ ਨੂੰ ਪੌੜੀ ਲਾਉਣੀ ਪਈ। ਬਾਕੀ ਕੰਮ ਸਾਰਾ ਕੰਪਲੀਟ ਆ ਮਸ਼ੀਨ ਦਾ। ਤੇ ਲਾਉਣੇ ਆ ਇਹਦਾ ਲੀਵਰ। ਅਸੈਂਬਲੀ ਵਾਲੀ ਗਰਾਰੀ ਦੇਖੋ, ਦੰਦੇ ਮਰਨ ਕਰਕੇ ਉਹਨਾਂ ਨੇ ਕਰੀ ਵੀ ਆ ਟੈਂਪਰ ਪੂਰੀ ਵਧੀਆ। ਓਰੀਜਨਲ ਲਿਆ ਕੇ ਪਾਈ ਆ ਆਪਾਂ ਨੇ ਕੰਪਨੀ ਚੋਂ ਇਹ, ਬਾਹਰ ਨਹੀਂ ਏਦਾਂ ਟੈਂਪਰ ਕਰੀਆਂ ਮਿਲਦੀਆਂ। ਪਾਉਣੇ ਆ ਅੱਜ ਇਹਦਾ ਫਿਟਰ। ਜੀ ਪਿੰਡ ਚੱਲ ਪਿਆ ਯੂਰੀਆ ਦਾ ਕੰਮ। ਜਿੰਨੀ ਮੱਕੀ ਭਰੀ ਤੀ ਉਹਨੂੰ ਸਾਰੇ ਨੂੰ ਪਾਉਣਾ ਯੂਰੀਆ। ਬੰਦੇ ਦੋਏ ਆ ਗਏ, ਰਾਜੂ ਤੇ ਠੇਕੇਦਾਰ, ਟਰੈਕਟਰ ਤੇ ਲੱਦ ਕੇ। ਤੇ ਜਿੰਨੀ ਛੋਟੀ ਮੱਕੀ ਆ ਸਾਰੀ ਉਹਨੂੰ ਯੂਰੀਆ ਪਾਉਣਾ। ਤੇ ਇਹਦੇ ਤਾਂ ਹੁਣ ਪੈਣਾ ਨਹੀਂ ਮਿੱਤਰੋ, ਤੁਹਾਨੂੰ ਪਤਾ ਹੀ ਆ। ਦੇਖੋ ਕੱਦ ਕਾਠ ਸੋਹਣਾ ਹੋ ਗਿਆ, ਤਕਰੀਬਨ ਪੂਰੀ ਘੈਂਟ ਹੈ, ਐਨ ਸਾਫ ਸੁਥਰੀ ਖੜੀ ਹੈ, ਮਾਰਦੀ ਆ ਲਹਿਰਾਂ ਫਹਿਰਾਂ, ਕਿਉਂਕਿ ਤਾਜ਼ਾ ਲੱਗਿਆ ਪਾਣੀ ਇਹਨੂੰ ਪੂਰਾ ਤਸੱਲੀ ਬਖਸ਼ ਬੈੱਡ ਭਰ ਕੇ। ਬਸ ਆਹ 15 ਦਿਨ ਦੇ ਵਿੱਚ ਜਿਹੜਾ ਦੂਰ ਤੱਕ ਦੀਂਹਦਾ, ਜਦ ਕੱਦ ਕਰ ਗਈਆਂ ਮੱਕੀਆਂ, ਦਿਖਣੋਂ ਹਟ ਜਾਣਾ ਆਲਾ ਦੁਆਲਾ। ਜਿਵੇਂ ਹੁਣ ਦੀਂਹਦਾ ਵੀ ਉਹ ਸਾਹਮਣੇ ਭੱਠਾ ਦੀਂਹਦਾ, ਭੱਠਾ ਤਾਂ ਚਲੋ ਉੱਚਾ, ਜਿਵੇਂ ਰੋਡ ਤੇ ਕੋਈ ਜਾਂਦਾ ਕਰਦਾ ਜਾਂ ਕਣਕ ਦੀਂਹਦੀ ਹੈ ਐਦਾਂ, ਫਿਰ ਜਦ ਕੱਦ ਕਰ ਗਈਆਂ ਇਹ ਆਰ ਪਾਰ ਦਿਖਣੋਂ ਹਟ ਜਾਣਾ। ਹੁਣ ਤਾਂ ਦੂਰ ਤੱਕ ਸਾਰਾ ਕੁਝ ਦੀਂਹਦਾ ਤੇ ਹਰੇਵਾਈ ਚਮਕਣ ਲੱਗ ਜਾਣੀ ਹੈ। ਜਿਹੜੀ ਹੁਣ ਆਹ ਸੁਨਹਿਰੀ ਸੁਨਹਿਰੀ ਖੇਤ ਚਮਕਦੇ ਨੇ, ਤੇ ਇਹਨਾਂ ਦਾ ਕੰਮ 15 ਦਿਨ ਤੱਕ ਚੱਲ ਪੈਣਾ, ਕੱਟੇ ਜਾਣੇ ਨੇ ਤੇ ਕੱਲੀ ਹਰੇਵਾਈ ਰਹਿ ਜੂਗੀ। ਹਰੇਵਾਈ, ਹਰੇਵਾਈ, ਐਨ ਹਰੇਵਾਈ, ਹਰੇਵਾਈ, 2 ਮਹੀਨੇ ਪੂਰੀ ਹਰੇਵਾਈ ਦਿਖਣੀ ਆ ਚਾਰੇ ਪਾਸੇ। ਆਪਣੇ ਏਰੀਏ ਦੇ ਵਿੱਚ ਇੰਨੀ ਮੱਕੀ ਆ ਵੀ ਜਿੰਨੇ ਖੇਤ ਆਲੂਆਂ ਵਾਲੇ ਦੇ ਤੀਗੇ, ਸਾਰੇ ਮੱਕੀ ਦੇ ਖੇਤ ਨੇ। ਟੋਟਲ ਟੋਟਲ ਮੱਕੀ ਆ, ਇੱਕ ਵੀ ਖੇਤ ਦੇ ਵਿੱਚ ਕੋਈ ਮੂੰਗੀ ਨਹੀਂ, ਮਾਂਹ ਨਹੀਂ, ਕੁਛ ਨਹੀਂ ਹੈਗਾ। ਮੱਕੀ ਓ ਮੱਕੀ, ਮੱਕੀ ਓ ਮੱਕੀ। ਕਿਸੇ ਨੇ ਨਹੀਂ ਬੀਜਿਆ ਗੰਨਾ। ਆਲੂਆਂ ਵਾਲੇ ਪਲਾਟਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੱਕੀ ਆ। ਤੇ ਆ ਵੀ ਨੂੰ ਵੀ ਮੱਕੀ ਨੂੰ ਪੂਰਾ ਠੋਕ ਕੇ ਪਾਣੀ ਲਾਇਆ, ਐਨ ਤਸੱਲੀ ਕਰਾਈ ਪਈ ਆ। ਇਹਨੂੰ ਪਾਉਣਾ ਯੂਰੀਆ ਤੇ ਪਰਲੇ ਪਲਾਟ ਨੂੰ। ਕਿੰਨੇ ਥੈਲੇ ਲਿਆਏ ਹੋ ਚੱਕ ਕੇ?
ਚੌਰਾਂ ਥੈਲੇ ਚੱਕ ਲਿਆ ਏ। ਕਰਤੀ ਸ਼ੁਰੂਆਤ ਪਾਉਣ ਦੀ ਬੰਦਿਆਂ ਨੇ, ਭਰ ਲਈਆਂ ਆਪੋ ਆਪਦੀਆਂ ਝੋਲੀਆਂ, ਚੱਲੇ ਪਾਉਣ। ਅੱਜ ਹਵਾ ਸੋਹਣੀ ਚੱਲਦੀ ਆ, ਵਧੀਆ। ਕੱਲ੍ਹ ਤਾਂ ਗਰਮੀ ਸੀ ਬਹੁਤ ਜ਼ਿਆਦੇ। ਜੋ ਵੀ ਆ ਜਾਂਦਾ। ਥ੍ਰੈਸ਼ਰ ਦੀ ਸੈਟਿੰਗ ਲੱਗੇ ਨੇ ਕਰਨ, ਬੰਦੇ ਬੰਨ੍ਹ ਰਹੇ ਨੇ ਤੇ ਮੂਹਰਿਓਂ ਨਟ 24 ਦਾ ਕਰਤਾ। ਇਹ ਡਬਲ ਥ੍ਰੈਸ਼ਰ ਮਸ਼ੀਨ ਹੈ, ਮਗਰੋਂ 22 ਤੇ ਬੰਨ੍ਹ ਦੇਣੀ ਹੈ ਤੇ ਇਦਾਂ ਇਹਨਾਂ ਦੀ ਕਰ ਦੇਣੀ ਆ ਸੈਟਿੰਗ। ਜੇ ਬਾਅਦ ਮੇਂ ਮਾੜੀ ਮੋਟੀ ਲੋੜ ਪਊਗੀ, ਉੱਪਰੋਂ ਬਾਸਕਟ ਤੋਂ ਹੀ ਆਪਾਂ ਨੇ ਟਾਈਟ ਕਰ ਲੈਣੀ ਹੈ ਜਾਂ ਢਿੱਲੀ ਕਰ ਲੈਣੀ ਹੈ, ਉੱਥੋਂ ਹੀ ਸੈਟਿੰਗ ਆ ਜਾਣੀ ਹੈ ਇਹਦੀ ਸਾਰੀ। ਚਾਹੇ ਫਿਰ ਤੁਸੀਂ 17 ਤੇ ਲੈ ਜਿਓ, ਚਾਹੇ 19 ਤੇ ਲੈ ਜਿਓ, ਤੁਹਾਡੀ ਮਰਜ਼ੀ ਆ, ਕਿਉਂਕਿ ਜਦ ਉੱਪਰਲਾ ਨਟ ਟਾਈਟ ਕਰੀ ਜਾਣਾ, ਆਟੋਮੈਟਿਕ ਇਹਨੇ ਇੱਕ ਸਾਰ ਟਾਈਟ ਹੋਈ ਜਾਣਾ ਸਾਰੀ ਨੇ। ਹੁਣ ਮੂਹਰਿਓਂ ਇਹ 24 ਵਾਲਾ ਨਟ ਰੱਖਿਆ, 24 ਨੰਬਰ ਦਾ ਨਟ ਆ ਆਹ। ਜਿਹੜਾ ਨਟ ਆ, ਇਹ 24 ਨੰਬਰ ਦਾ ਨਟ ਹੈ। ਇਹ ਉਰੇ ਬਸ ਟੋਪੀ ਰੱਖ ਕੇ ਸੈੱਟ ਕਰ ਦੇਣਾ ਬਸ। ਲੱਡੂ ਓਏ, ਉਧਰਲੇ ਪਾਸੇ ਆ ਜਾ, ਚਾਹੇ ਮਗਰ ਚਲਿਆ ਜਾ, 22 ਦਾ ਕਰਦੇ ਮਗਰੋਂ। ਆਪਾਂ ਇਦਾਂ ਬੰਨ੍ਹ ਲੈਂਦੇ ਹੁੰਦੇ ਆ ਇਹਨੂੰ। ਬਾਕੀ ਸਾਰੇ ਵੀਰਾਂ ਦੀ ਆਪੋ ਆਪਦੀ ਸਮਝ ਆ।
ਬਾ ਇੱਧਰ ਵੀ ਕਹਾ ਲੈਣ ਦੇ ਹੁਣ।
ਫੀਡਰ ਲੱਗਿਆ ਜੀ ਪਾਉਣ ਮਸ਼ੀਨ 'ਚ। ਪੈ ਗਿਆ, ਪੈ ਗਿਆ, ਚੱਲ। ਲੋ ਲਾ ਲਾ, ਲੋ ਲਾਡੀ ਲੋ। ਜਬਾੜੇ ਨੂੰ ਤੇਲ ਤੂਲ ਲਾ ਲੈਂਦੇ ਮਾੜਾ ਮੋਟਾ। ਬਹੁਤ ਸੌਖਾ ਤਰੀਕਾ ਇਦਾਂ ਪਾਉਣ ਦਾ, ਨਜ਼ਾਰਾ ਲਿਆਂਦਾ ਪਿਆ।
ਗੁੱਡ ਆ, ਗੁੱਡ।
ਗੁੱਡ ਆ ਪੂਰਾ।
ਕਰਦੇ ਫਰੀ ਵਾਲੇ ਫੇਲ ਆਪਾਂ ਨੇ।
ਜੀ ਕੰਮ ਦਾ ਟਾਈਮ ਆ ਪੂਰੇ ਜ਼ੋਰਾਂ ਨਾਲ, ਫੇਰ ਜੱਸਾ ਬਾਈ ਨਾ ਧੁੱਪ ਦੇਖੇ ਨਾ ਛਾਂ ਵੇਖੇ। ਇਹਨੂੰ ਘੰਟਾ ਡੇਢ ਘੰਟਾ ਹੋ ਗਿਆ ਉਰੇ ਬੈਠੇ ਨੂੰ, ਕਿਉਂਕਿ ਜਿੰਨੇ ਇਹਨੇ ਆ ਐਲੀਵੇਟਰ ਪਟੇ ਸਾਰੇ ਟਾਈਟ ਕੀਤੇ ਨੇ ਅੱਜ ਤੇ ਕੱਲ੍ਹ ਪਾਉਂਦਾ ਸੀ। ਤੇ ਆ ਦੇਖੋ ਧੁੱਪਾਂ 'ਚ ਲੱਗਿਆ ਹੋਇਆ। ਫਤਿਹ ਕਰਤਾ? ਪਾ ਦੋ ਵੀ ਚੱਕ ਕੇ ਚੈਨ। ਸੀਪਾਂ ਦਿੱਤੀਆਂ ਪਾ ਤੇ ਮਸ਼ੀਨ ਆਪਣੀ ਹੋ ਗਈ ਰੈਡੀ। ਤੇ ਲਾਸਟ ਵਾਲੀ ਸੀਪ ਲੱਗਿਆ ਪਾਉਣ। ਆ ਪਈ ਆ। ਆਹ ਕੰਪਨੀ ਦੀਆਂ ਸੀਪਾਂ ਨੇ ਤੇ ਸਾਰੀ ਸੈਟਿੰਗ ਕਰ ਲਈ, ਓਕੇ ਆ। ਉਹ ਤੋਂ ਬਾਅਦ ਲਾਉਨੇ ਆ ਇਹਦਾ ਲੀਵਰ। ਲੀਵਰ ਲਾ ਕੇ ਫਿਰ ਜੇ ਟਾਈਮ ਰਿਹਾ ਤਾਂ ਚੱਲਦੇ ਆ ਲੈ ਕੇ ਜੌਂ ਕੱਟਣੇ ਨੇ। ਕੱਟਣੇ ਨੇ ਥੋੜ੍ਹੇ ਜਿਹੇ ਠੰਡੇ ਹੋਈ, ਕਿਉਂਕਿ ਜੌਂ ਭੁਰਦੇ ਬਹੁਤ ਹੁੰਦੇ ਨੇ। ਇੱਕ ਚੜ੍ਹ ਕੇ 2-3 ਦਿਨ ਹੋ ਗਈ ਮਸ਼ੀਨ ਲੇਟ। ਲੇਟ ਤਾਂ ਹੋ ਗਈ ਮਸ਼ੀਨ ਦਾ ਮੱਕੀ ਤੇ ਚੱਲਣ ਕਰਕੇ ਤੇ ਕੰਮ ਵੱਧ ਹੋਣ ਕਰਕੇ ਥੋੜ੍ਹਾ ਜਿਹਾ ਕੰਮ ਜ਼ਿਆਦੇ ਸੀਗਾ।
ਜੀਰੀ ਮੌਕੇ ਆਪਣੇ ਕੋਲ ਕੰਮ ਉਰੇ ਬਹੁਤ ਹੁੰਦਾ ਤੇ ਮੱਕੀ ਦਾ ਵੀ ਬਹੁਤ ਹੁੰਦਾ। ਇਸ ਕਰਕੇ ਮਸ਼ੀਨ ਦਾ ਇਸ ਵਾਰ, ਪਿਛਲੇ ਸਾਲ ਤਾਂ ਥੋੜ੍ਹਾ ਹੀ ਕੰਮ ਤੀ, ਇਸ ਵਾਰ ਥੋੜ੍ਹਾ ਜਿਹਾ ਜ਼ਿਆਦਾ ਨਿਕਲਿਆ, ਜਿਵੇਂ ਰੇਲਾਂ ਰੂਲਾਂ ਘਸ ਗਈਆਂ। ਇਹ ਆਪਣੀਆਂ ਚੈਨਾਂ ਦੋਏ ਨਵੀਆਂ ਪਾਤੀਆਂ ਆਪਾਂ, ਫੂਸ ਵਾਲੀ ਤੇ ਐਲੀਵੇਟਰ ਵਾਲੀ, ਤੇ ਉਹਦੇ ਗੇਅਰ ਗੂਰ ਪਾਤੇ, ਜੋ ਵੀ ਹੋਰ ਮਾੜਾ ਮੋਟਾ ਨਿੱਕਾ ਮੋਟਾ ਕੰਮ, ਇਸ ਕਰਕੇ ਟਾਈਮ ਲੱਗ ਗਿਆ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਨਵੀਂ ਮਸ਼ੀਨ ਦਾ ਮਾਡਲ ਤਾਂ 23 ਓ ਆ, ਪਰ ਘਸਾਈ ਫਿਰ ਕੰਮ ਦੇ ਹਿਸਾਬ ਨਾਲ ਹੋ ਜਾਂਦੀ ਆ ਬਹੁਤ ਜ਼ਿਆਦਾ। ਬਾਕੀ ਗੁਟਕੇ ਗਟਕਿਆਂ ਨੂੰ ਤੇਲ ਸਾਰਿਆਂ ਨੂੰ ਐਲੀਵੇਟਰ ਆਪਣੇ ਸਟਾਵਾਕਰ ਵਾਲਿਆਂ ਨੂੰ ਮਾਰਤਾ।
ਲੱਡੂ ਗੰਨ ਲਿਆ ਓਏ, ਗਲੀਸ ਮਾਰੀਏ ਗੁਟਕਿਆਂ ਨੂੰ।
ਇਹਨਾਂ ਨੂੰ ਗਰੀਸ ਥੋੜ੍ਹੀ ਮਾਰਨਾ, ਤੇਲ ਮਾਰਨਾ। ਐਲੀਵੇਟਰਾਂ ਦੇ ਵੀ ਸਾਰੇ ਪਟੇ ਪੁਟੇ ਜੋ ਵੀ ਸਭ ਨਵੇਂ ਐਨ ਓਕੇ ਕਰਤੀ ਰਿਪੋਰਟ, ਪੱਤੀਆਂ ਪੁੱਤੀਆਂ ਵਿੰਗੀਆਂ ਤੀ ਜੋ ਵੀ, ਕਿਉਂਕਿ ਚੈਨਾਂ ਦੋਏ ਨਵੀਆਂ ਪਾਈਆਂ ਨੇ। ਬਾਕੀ ਰਹਿ ਗਿਆ ਇਕੱਲਾ ਹਿੱਸਾ ਫੋਰ ਵੀਲ ਵਾਲਾ, ਇਹ ਲਾਉਣਾ ਆਪਾਂ ਨੇ। ਇਹ ਲਾਵਾਂਗੇ ਆਪਾਂ ਜੌਂ ਵੱਢ ਕੇ, ਕਿਉਂਕਿ ਇਹਨੇ ਪੂਰੀ ਦਿਹਾੜੀ ਉਹ ਖਾ ਜਾਣੀ ਆ ਪੱਟ ਪਟਈਏ ਨੂੰ ਤੇ ਸਾਈਡ ਸੂਟ ਤੇ ਕਰਨ ਨੂੰ, ਦੂਸਰਾ ਫਿੱਟ ਕਰਨ ਨੂੰ, ਮੱਲੋ ਮੱਲੀ ਅੱਧੀ ਪੌਣੀ ਦਿਹਾੜੀ ਇਹਨੇ ਖਾ ਜਾਣੀ ਆ। ਲੱਗਿਆ ਜੀ ਮੰਗਾ ਸੈਲਫ ਮਾਰਨ ਤੇ ਲੀਵਰ ਲਾਉਣਾ ਮਸ਼ੀਨ ਦਾ। ਚੱਲ ਚੱਲ। ਵਾਹਿਗੁਰੂ ਸਤਨਾਮ ਬਾਬਾ ਨਾਨਕ। ਓਕੇ ਦੀ ਰਿਪੋਰਟ ਹੋਵੇ, ਬੰਨਤੀ ਮਸ਼ੀਨ ਆਪਾਂ ਨੇ ਤੇ ਉਹ ਤੋਂ ਬਾਅਦ ਚੱਲਦੇ ਆਂ ਲੈ ਕੇ, ਜੌਂ ਕੱਟਣੇ ਨੇ ਆਪਾਂ ਨੇ ਆਪਣੇ ਹੀ। ਬੰਦ ਰੇਸ ਤੇ ਲੀਵਰ ਲਾ ਦੇ ਪਹਿਲਾਂ। ਵਾਹਿਗੁਰੂ ਸਤਨਾਮ, ਪੈ ਗਿਆ ਗੇੜਾ। ਓਕੇ ਆ, ਕੋਈ ਆਵਾਜ਼ ਨਹੀਂ ਹੈ ਮਸ਼ੀਨ ਦੀ, ਸਾਇਲੈਂਟ ਆ। ਇਹਦੇ ਵੀ ਚੱਕਰ ਸਹੀ ਨੇ, ਆਪਾਂ ਨੇ ਪੂਰੀ ਇੱਕ ਨੰਬਰ ਵੱਡੀ ਪਾਈ ਆ ਇਹ। ਪਹਿਲਾਂ ਮੈਨੂੰ ਲੱਗਦਾ ਸੀ ਵੀ ਚੱਕਰ ਜ਼ਿਆਦਾ ਨੇ, ਬੰਦੇ ਮੰਨਦੇ ਨਹੀਂ। ਇਹਦੇ ਚੱਕਰ ਵਧਵਾ, ਬੈਲਟ ਟਾਈਟ ਹੋਵੇ, ਰੇਸ ਕਾਹਨੂੰ ਦੇਈ ਜਾਂਦਾ, ਇਹਦਾ ਚੱਕਰ ਵਧਾ ਪਹਿਲਾਂ। ਪੂਰੇ ਚੱਕਰਾਂ ਦੇ ਆ। ਖੇਤ 'ਚ ਆਪਾਂ ਜੌਂ ਕੱਟਣ ਕਟਰ ਪਾ ਰਹੇ ਹਾਂ।
ਕਟਰ ਪਾ ਕੇ ਚੱਲਦੇ ਆ ਲੈ ਕੇ, ਬੈਲਟਾਂ ਪਾਉਣ ਲੱਗਿਆ। ਲਿਆ ਲਵੇ ਤਾਂ ਲਿਆ। ਮਿੱਤਰੋ, ਆਹ ਵੱਢਣੇ ਨੇ ਆਪਾਂ ਜੌਂ ਅੱਜ। ਸ਼ਾਮਾਂ ਹੋ ਗਈਆਂ, ਸੂਰਜ ਛਿਪ ਚੱਲਿਆ, ਕਿਉਂਕਿ ਸੁੱਕੇ ਪਏ ਨੇ ਜਮਾਂ ਹੀ ਇਹ, ਇਸ ਕਰਕੇ ਸ਼ਾਮਾਂ ਨੂੰ ਇਹ ਵੱਢਣੇ ਤੀ। ਮਸ਼ੀਨ ਆ ਰਹੀ ਆ, ਕਟਰ ਆਪਾਂ ਪਵਾਇਆ ਏ, ਉਹ ਆਉਂਦੀ ਆ। ਲੱਡੂ ਨੇ ਤੇਲ। ਉਹ ਲੀਵਰ ਲਾ, ਲੀਵਰ, ਲੀਵਰ ਲਾ। ਬੰਦ ਰੇਸ ਤੇ, ਪਰੇ ਲਾ ਤੂੰ ਇੱਥੇ। ਵਾਹਿਗੁਰੂ ਸਤਨਾਮ। ਲਾ ਦੇ, ਇਹਦਾ ਵੀ ਲਾ ਦੇ, ਚੱਲ ਲਵੇ। ਪਾਤਾ ਗੇੜਾ ਫੇਰਾ, ਕਟਰ ਦਾ ਕੰਮ ਰਹਿੰਦਾ ਹਲੇ ਰਿਪੇਅਰ ਕਰਨ ਤੋਂ, ਤੇ ਮਸ਼ੀਨ ਦੀ ਕਰ ਲਈ। ਸਟਿੱਪ ਸਟੁੱਪ ਬਦਲਣੀ ਆ, ਦੋ ਕੁ ਫਿੰਗਰਾਂ ਵੀ ਬਦਲਣੇ ਵਾਲੀਆਂ ਨੇ, ਟਾਇਲਾਂ ਟੂਲਾਂ ਦੇਖਣ ਵਾਲੀਆਂ ਨੇ। ਜੌਂ ਸੁੱਕ ਗਏ ਜ਼ਿਆਦੇ, ਇਸ ਕਰਕੇ ਆਪਾਂ ਮੈਂ ਕਿਹਾ ਵੀ ਕਟਰ ਦੀ ਰਿਪੇਅਰ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ। 2025 ਦੇ ਸੀਜ਼ਨ ਦਾ ਪਹਿਲਾ ਖੇਤ ਕੱਟਣ ਲੱਗੇ ਆ, 3 ਵਿੱਘੇ ਦਾ, ਆਪਣਾ ਘਰ ਦਾ ਜੌਆਂ ਦਾ। ਤਾਂ ਬਹੁਤ ਨਿਕਲ ਰਿਹਾ ਤੇ ਸੁਨੱਖੇ ਵੀ ਪੂਰੇ ਨੇ, ਕਰੋ ਚੈੱਕ ਦਾਣੇ। ਐਨ ਓਕੇ ਰਿਪੋਰਟ, ਤੂੜ ਵੀ ਉਦਾਂ ਹੀ ਆ, ਡਬਲ ਥ੍ਰੈਸ਼ਰ ਦਾ ਕੋਈ ਟੋਟਾ ਨਹੀਂ, ਦੇਖ ਲਓ ਤੁਹਾਡੇ ਸਾਹਮਣੇ ਆ। ਇੱਕ ਸਾਰ ਪਏ ਨੇ ਜੌਂ ਵੀ, ਨਾਲੇ ਫੁੱਲ ਚੜ੍ਹ ਗਏ ਇਹ। ਲਓ ਜੀ, ਜਿੱਥੇ ਆਪਾਂ ਥ੍ਰੈਸ਼ਰ ਬੰਨ੍ਹਿਆ ਤੀ, ਨਾ ਆਪਾਂ ਉੱਪਰ ਕੀਤਾ ਨਾ ਥੱਲੇ ਕੀਤਾ, ਐਨ ਸਹੀ ਚੱਲ ਪਿਆ। 24 22 ਤੇ ਬੰਨ੍ਹਿਆ ਤੀ, ਮੂਹਰਿਓਂ 24 ਤੇ ਤੇ ਮਗਰੋਂ 22 ਤੇ। ਫੁੱਲ ਓਕੇ ਰਿਪੋਰਟਾਂ ਨੇ, ਐਨ ਓਕਣੇ ਚੱਲ ਪਈ ਮਸ਼ੀਨ। ਪਹਿਲਾ ਗੇੜਾ ਲਾ ਰਿਹਾ ਤੇ ਗਰਦਾ ਤੁਹਾਨੂੰ ਪਤਾ ਹੈ, ਕਣਕ ਹੋਵੇ ਚਾਹੇ ਜੌਂ ਹੋਣ, ਇਹਦੇ 'ਚ ਫੁੱਲੇ ਹੁੰਦਾ, ਤੇ ਕਿਉਂਕਿ ਤੂੜੀ ਵਾਲਾ ਸਿਸਟਮ ਆ ਇਹ, ਇਸ ਕਰਕੇ ਗਰਦਾ ਇਹਦੇ 'ਚ ਵੱਧ ਹੁੰਦਾ ਝੋਨੇ ਨਾਲੋਂ। ਵੀਰ ਕਹਿੰਦੇ ਹੁੰਦੇ ਨੇ ਵੀ ਡਬਲ ਥ੍ਰੈਸ਼ਰ ਨਾੜ ਦਾ ਚੂਰਾ ਕਰਦਾ। ਦੇਖੋ ਜੀ, ਤੁਹਾਡੇ ਸਾਹਮਣੇ ਆ ਜੌਆਂ ਦਾ ਨਾੜ ਆ। ਜਿਹੜੇ ਵੀਰ ਲੈਣਾ ਚਾਹੁੰਦੇ ਨੇ ਜਰੂਰ ਲਓ, ਬਹੁਤ ਵਧੀਆ ਮਸ਼ੀਨ ਹੈ। ਜਦ ਕਿ ਜੌਂ ਤੁਹਾਨੂੰ ਪਤਾ ਵੀ ਨਾੜ ਜੌਆਂ ਦਾ ਭੁਰ ਜਾਂਦਾ ਹੁੰਦਾ। ਦੇਖੋ ਕਿੰਨਾ ਟੌਪ ਦਾ ਨਾੜ ਹੈ ਇਹਦਾ ਵੀ, ਐਨ ਓਕੇ ਆ ਨਾ ਰਿਪੋਰਟ।
ਟਰਾਲੀ ਵੀ ਪਹੁੰਚ ਗਈ, ਭਾਗਾਂ ਵਾਲੀ ਟਰਾਲੀ ਪਹੁੰਚ ਗਈ। ਆ ਦੇਖੋ, ਜੌਂ ਪਾਉਣੇ ਨੇ ਇਹ ਚ, ਸਾਰਿਆਂ ਨਾਲੋਂ ਪਹਿਲੀ ਟਰਾਲੀ ਆ। ਇਨ ਕੌਰ ਵੀ ਆ ਗਈ, ਦੇਖੋ ਕੀ ਕਹਿੰਦੀ ਆ। ਮਸ਼ੀਨ ਕਿੱਥੇ ਆ? ਕਿਹਦੀ ਮਸ਼ੀਨ ਆ? ਕਿਹਦੀ ਮਸ਼ੀਨ ਆ? ਤੇਰੀ ਆ? ਬੋਲ ਕੇ ਦੱਸ, ਕਿਹਦੀ ਮਸ਼ੀਨ ਆ? ਤੇਰੀ ਆ? ਚਲਾਉਣੀ ਆ? ਬੈਠਣਾ ਉੱਤੇ? ਆਪਾਂ ਇਹ ਮਸ਼ੀਨ ਜਦ ਵੀ ਰਿਪੇਅਰ ਕਰਦੇ ਆ, ਨਾਲ ਹੁੰਦੇ ਜਿੱਦਣ ਕਰਤੀ, ਤਕਰੀਬਨ ਉਦਣ ਹੀ ਚੱਲ ਪੈਂਦੀ ਆ। ਅੱਜ ਇਹਦਾ ਕੰਮ ਕੰਪਲੀਟ ਹੋਇਆ ਤੇ ਨਾਲ ਹੁੰਦੇ ਆਪਾਂ ਨੇ ਜੌਂ ਕੱਟਣ ਲੱਗ ਗਏ। ਬਸ ਅੱਜ ਤੋਂ ਚੱਲ ਪਈ ਸਮਝ ਲਓ, ਹੁਣ ਸੁਨੇਹੇ ਆਉਣ ਲੱਗ ਜਾਣੇ ਨੇ, ਇੱਕ ਦੋ ਦਿਨ ਚ ਚੱਲੇ ਪੈਣਾ ਕੰਮ। ਹਾਂ, ਵਢਾਈ ਹੋ ਜੂਗੀ, ਹੈ ਨਾ? ਖੁਸ਼ ਆ? ਓਕੇ ਆ ਰਿਪੋਰਟ? ਮਸ਼ੀਨ ਕੀ ਕਹਿੰਦੀ ਆ? ਘੈਂਟ ਆ ਪੂਰੀ। ਕੱਲ੍ਹ ਨੂੰ ਇਹਦਾ ਹਿੱਸਾ ਬਦਲ ਦੋ, ਫੋਰ ਵੀਲ ਵਾਲਾ ਲਾਹ ਦੋ ਤੇ ਕਟਰ ਦਾ ਕੰਮ ਜੋ ਵੀ ਹੈਗਾ ਮਾੜਾ ਮੋਟਾ ਗਰੀਸ ਗਰੂਸ ਕਰ ਦੋ ਇਹਨੂੰ। ਨਾਲੇ ਲਹਿ ਗਈ ਇਹਦੀ ਜਰ, ਸਾਫ਼ ਹੋ ਗਿਆ। ਦੂਆ ਲੋ ਲਾਇਆ ਵਾ। ਕੱਟ ਹੋ ਗਿਆ ਪਲਾਟ ਤੇ ਦਿਖਾਉਂਦੇ ਆ ਤੁਹਾਨੂੰ ਦਾਣੇ। ਕਰਦਾ, ਬਹੁਤ ਕਰਦਾ। ਮੈਨੂੰ ਲੱਗਦਾ ਇਹਨੇ ਮਿੱਟੀ ਚੱਕੀ ਆ ਮਾੜੀ ਮੋਟੀ ਬੰਦੇ ਨੇ। ਵੱਟਾਂ ਉੱਚੀਆਂ ਸੀਗੀਆਂ, ਡਿੱਗੇ ਹੋਏ ਸੀਗੇ। ਕਾ ਕਰਦੇ? ਫੁੱਲ ਸਾਫ਼, ਐਨ ਪੂਰੇ ਵਧੀਆ। 3 ਕੁ ਵਿੱਘੇ ਜਗ੍ਹਾ ਤੇ ਤੁਹਾਡੇ ਸਾਹਮਣੇ ਆ, ਇੰਨੇ ਕੁ ਹੋ ਗਏ ਇਹ। ਹਾਂ, ਕੌਣ? 15 ਕੁਆਂਟਲ, ਤੱਕੇ ਦੀ 15 ਹੋ ਗਏ। ਉਹੀ ਜੇ ਕਿੱਲਾ ਹੁੰਦਾ 20 ਕੁਆਂਟਲ ਹੋ ਜਾਣੇ ਤੀ। 14-15 ਕੁਆਂਟਲ ਹੋ ਗਏ। ਪਸ਼ੂਆਂ ਦਾ ਚਾਰਾ ਹੋ ਗਿਆ ਜੀ ਆਪਣਾ ਸਾਲ ਦਾ ਤਕਰੀਬਨ, ਜਿੰਨੇ ਕੁ ਆਪਣੇ ਕੋਲ ਡੰਗਰ ਨੇ, ਤੇ ਵਿੱਚ ਝੋਨਾ ਪੈ ਜਾਣਾ ਤੇ ਵਿੱਚ ਥੋੜ੍ਹੀ ਜਿਹੀ ਕਣਕ ਪੈ ਜਾਣੀ ਆ ਤੇ ਥੋੜ੍ਹੀ ਜਿਹੀ ਪੈ ਜਾਣੀ ਆ ਮੱਕੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਪਸ਼ੂਆਂ ਦਾ ਚਾਰਾ ਹੀ ਵੱਢਦੇ ਹੁੰਦੇ ਆ ਹਰੇਕ ਵਾਰੀ। ਉਹ ਤੋਂ ਬਾਅਦ ਆਪਣੀ ਵੱਢੀ ਦੀ ਆ ਕਣਕ ਕੁਣਕ ਤੇ ਨਿਬੜ ਗਿਆ।